ਨਾ ਉਹ ਤਾਂ ਕਿਹਦੀ ਤੁਹਾਡੀ ਨੂੰਹ ਸੀ ਕਿਵੇਂ ਕਾ?
ਨਾ, ਮੇਰੇ ਤਾਏ ਦੀ ਨੂੰਹ ਸੀ।
ਅੱਛਾ। ਤੇ
ਭਰਜਾਈ ਸੀਗੀ ਮੇਰੀ।
ਕਤੂਰੇ ਨੇ ਵੱਢ ਲਿਆ ਇਹਨੂੰ?
ਹਾਂ, ਕਤੂਰੇ ਨੇ ਵੱਢੀ ਸੀ ਆਪਦੇ ਮੋਟੇ ਜਿਹੇ ਨੇ।
ਅੱਛਾ।
ਚੌੜ ਕਰੀ ਜਾਂਦੀ ਸੀ ਉਹਦੇ ਨਾਲ ਬੈਠੀ ਆ, ਜਿਵੇਂ ਆਪਾਂ ਹੁਣ ਚੌੜ ਕਰੀ ਜਾਂਦੇ ਹਾਂ, ਤੂੰ ਹੱਥ ਲਾ ਲਈਏ ਜਾਂ ਥੋੜ੍ਹੇ ਜਿਹੇ ਚੌੜ ਕਰਦੇ ਨੇ, ਦੰਦੀ ਵੱਢ ਲਈ।
ਅੱਛਾ। ਹਾਂ ਹਾਂ। ਅੱਛਾ।
ਉਹ ਦੰਦ ਮਾਰਿਆ।
ਅੱਛਾ।
ਬਸ ਆਈਂ ਹਲਕ ਗਈ।
ਅੱਛਾ। ਅੱਛਾ।
ਚੌਥੇ ਦਿਨ ਉਹ ਹਲਕ ਗਈ।
ਅੱਛਾ। ਤੇ ਫਿਰ ਬਚੀ ਨਹੀਂ ਉਹ? ਮਰ ਗਈ ਹੈਂ।
ਉੱਥੇ ਵੀ ਲੈ ਗਏ ਸੀ ਉਹਨੂੰ, ਕਿੱਥੇ ਬਾਹਲਾ ਕਹਿੰਦੇ ਨੇ ਕਿ ਵੀ ਉੱਥੇ ਵੀ ਹਲਕੇ ਨੂੰ ਉਹ ਕਰ ਦਿੰਦਾ ਠੀਕ, ਉੱਥੇ ਵੀ ਚੱਕ ਕੇ ਲੈ ਗਏ ਸੀ।
ਅੱਛਾ।
ਉੱਥੇ ਮਰੀ ਮਰਾਈ ਆਈ।
ਕਿਹੜੇ ਪਿੰਡ ਦੀ ਗੱਲ ਆ ਇਹ?
ਵੀਰ ਵਾਲੇ ਦੀ। ਕਈ ਥਾਂ, ਹਾਂ, ਵੀਰ ਵਾਲੇ
ਵੀਰੇ ਵਾਲੇ? ਵੀਰੇ ਵਾਲੇ ਦੀ ਆ ਬੁਢਲਾਡੇ ਕੋਲ ਹੀ ਆ।
ਦੀ ਰਾਪਰ ਕੋਲ।
ਰਾਹਪੁਰ, ਅੱਛਾ, ਰਾਹਪੁਰ ਕੋਲੇ ਆ ਵੀਰੇ ਵਾਲਾ, ਬਾਜਾ ਵਾਲਾ ਵੀਰੇ ਵਾਲਾ। ਅੱਛਾ। ਫਿਰ ਇਹਦਾ ਇਲਾਜ ਕੋਈ ਹੈ ਨਹੀਂ ਹੈ ਨਾ?
ਕਦਾ ਹਲਕੇ ਦਾ
ਉਹ ਕਹਿੰਦਾ ਇਲਾਜ ਇਹਦਾ ਹੈਗਾ ਗਾ ਬਾਈ, ਕਹਿੰਦਾ ਕਹਿੰਦਾ ਵੀ ਅੱਕ ਦੇ ਪੱਤੇ ਖਵਾ ਦਿਓ ਕਹਿੰਦਾ।
ਵੀ ਉਹ ਗੱਲ ਜਿਹੜੀ ਮੈਂ ਕਹਿੰਦਾ ਤੈਨੂੰ ਵੀ ਵਧੀ ਦੇ ਤਾਂ ਸੌ ਇਲਾਜ ਨੇ, ਘਟੀ ਦਾ ਕੋਈ ਇਲਾਜ ਨਹੀਂ।
ਹਾਂ ਹਾਂ। ਇਹ ਤਾਂ ਗੱਲ ਹੈਗੀ ਆ। ਹੂੰ।
ਫਿਰ ਉਹਦੇ ਲਵੇ ਵੀ ਨਹੀਂ ਸੀ ਲੱਗਿਆ ਕੋਈ।
ਅੱਛਾ।
ਹਾਂ, ਜਿੱਧਰਲੇ ਪਾਸੇ ਧੂੰਆਂ ਜਾਂਦਾ ਸੀਗਾ,
ਹਾਂ ਹਾਂ।
ਉਧਰਲੇ ਪਾਸੇ ਵੀ ਨਹੀਂ ਕੋਈ ਖੜਾ ਸੀ।
ਅੱਛਾ।
ਕੋਈ ਨਮਾਈ ਨਹੀਂ, ਧਵਾਈ ਨਹੀਂ ਵਿਚਾਰੀ।
ਅੱਛਾ।
ਤੇ ਚੱਕ ਕੇ ਲਿਜਾ ਕੇ
ਅੱਛਾ।
ਅੱਗ ਲਾ ਦਿੱਤੀ।
ਅੱਛਾ।
ਹੂੰ।
ਦੰਡ ਲਿਖਿਆ ਹੁੰਦਾ ਕਿਸੇ ਨੂੰ, ਡੰਡਣਾ ਹੁੰਦਾ। ਗ੍ਰੰਥ ਤਾਂ ਰੋਜ਼ ਕਹਿੰਦਾ ਸੰਜੋਗ ਵਿਜੋਗ ਬੇਕਾਰ ਚਲਾਵੇ ਲੇਖੇ ਆਵੇ ਭਾਵੇਂ ਲੇਖਾ ਉਹਦੇ ਨਾਲ ਲਿਖਿਆ ਜਾਂਦਾ।
ਹਾਂ,
ਸਾਡੇ ਹਰਕਾ ਦਾ ਦੱਸਦਾ ਹੁੰਦਾ ਮੈਨੂੰ, ਮੈਂ ਇੱਕ ਦਿਨ ਕਹਿੰਦਾ ਮੈਂ ਬਾਬਾ ਮੈਂ ਅੱਠ ਲੱਖ ਕਰਾ ਦੇ, ਕਹਿੰਦਾ ਸੱਤ ਹੋਰ ਕਰਾਉਣੇ ਆ। ਮੈਂ ਅਗਲਾ ਵਿਚੋਲੇ ਨੂੰ ਗਾਲਾਂ ਦਿੰਦਾ, ਕਹਿੰਦਾ ਜਦੋਂ ਬੱਚਾ ਉਰਦ ਪੈਂਦਾ, ਮੈਂ ਨਹੀਂ ਕਹਿੰਦਾ ਗ੍ਰੰਥ ਕਹਿੰਦਾ, ਕਹਿੰਦਾ ਸੰਜੋਗ ਵਿਜੋਗ ਬੇਕਾਰ ਚਲਾਵੇ ਲੇਖਿਆ ਭਾ ਉਰਦ ਪੈਣ ਤੋਂ ਪਹਿਲਾਂ ਸੰਜੋਗ ਵਿਜੋਗ ਲਿਖੇ ਜਾਂਦੇ ਨੇ।
ਤਾਂ ਉਹ ਉਹ ਕਿਹੜੇ ਪਿੰਡ ਦਾ ਬੰਦਾ ਸੀ ਜਿਹੜਾ ਜਿਹੜਾ ਹਲਕ ਗਿਆ ਸੀਗਾ?
ਉਰੋਂ ਦਾ ਬੁਢਲਾਡੇ ਦਾ।
ਉਹ ਬੁਢਲਾਡੇ ਦਾ ਸੀਗਾ।
ਹਾਂ,
ਤਾਂ ਹੀ ਤਾਂ ਮੈਂ ਕਹਿਣਾ ਉਰੇ ਗਾਣੇ ਜੇ ਗਾਉਂਦਾ ਫਿਰਦਾ ਸੀ ਯਾਰ ਮੈਂ ਦੇਖਿਆ।
ਇਹ ਕਿੰਨੇ ਕੁ ਕਿੰਨੇ ਕਿੰਨੇ ਕੁ ਟਾਈਮ ਦੀ ਗੱਲ ਹੈਗੀ?
ਇਹ ਹੋਊਗੀ ਘੱਟੋ ਘੱਟ ਪੈਂਤੀ ਸਾਲ ਦੀ ਗੱਲ।
ਪਹਿਲਾਂ ਪਹਿਲਾਂ ਦੀ ਗੱਲ ਆ।
ਅੱਛਾ।
ਹਾਂ
ਪੈਂਤੀ ਸਾਲ ਦੀ ਹੈਂ।
ਹਾਂ
ਉਹਨੂੰ ਅੱਕ ਦੇ ਪੱਤੇ ਖਵਾਏ ਸੀ ਹੈਂ, ਨਾਲ ਜਰਦੇ ਜ
ਹਾਂ, ਉਦੋਂ ਉਹਨੇ ਆਲਮਪੁਰ ਬੋਤਲ ਜਿਹੜਾ ਜਿਹੜਾ ਸੈੱਟ ਕਰਦਾ ਸੀ, ਉਹਨੇ ਖਵਾਈ, ਕਹਿੰਦਾ ਅੱਕ ਦਾ ਥੱਬਾ ਵੱਢ ਲਿਓ, ਜ਼ਹਿਰ ਨੂੰ ਜ਼ਹਿਰ ਕੱਢਦੇ, ਜੇ ਅੱਕ 'ਚ ਦੁੱਧ ਜ਼ਹਿਰ ਹੈ ਨਾ।
ਹਾਂ। ਹਾਂ। ਹਾਂ ਹਾਂ।
ਹਾਂ, ਆਹ ਚੀਜ਼ ਹੈ।
ਅੱਛਾ। ਨਾਲ ਜਰਦੇ ਦੀਆਂ ਪੁੜੀਆਂ ਖਾ ਗਿਆ, ਨਾਲੇ ਅੱਕ ਦੇ ਪੱਤੇ।
ਹਾਂ ਹਾਂ, ਜਰਦੇ 'ਚ ਵੀ ਜ਼ਹਿਰ ਹੈ।
ਹਾਂ।
ਬਾਕੀ ਕੌੜਾ ਜ਼ਹਿਰ ਅੰਦਰ ਬਾਗੀ ਉਹਦੇ, ਕੌੜੀ ਲਾ ਲਓ ਜੀ ਉਹ ਜ਼ਹਿਰ, ਫਿਰ ਉਹ
ਹਵਾਈਆਂ। ਹਾਂ,
ਹੂੰ।
ਜ਼ਹਿਰ ਨੇ ਜ਼ਹਿਰ ਪੱਟ ਕੇ ਨਾਲ।
ਅੱਛਾ, ਉਹ ਤਾਂ ਫਿਰ ਠੀਕ ਹੋ ਗਿਆ ਵਿਚਾਰਾ।
ਜ਼ਹਿਰ ਨੂੰ ਜ਼ਹਿਰ ਨੇ ਕੱਟਤਾ।
ਹਾਂ ਜੀ।
ਛੇ ਸੱਤ ਸਾਲ ਜਿਉਂਦਾ ਰਿਹਾ ਉਹ, ਫਿਰ ਟੀਕੇ ਲੱਗਦੇ ਰਹੇ ਉਹਦੇ ਬਾਹਲਾ।
ਚੱਲ ਸੱਤ ਸਾਲ।
ਉਹਨਾਂ ਨੇ ਇੰਤਜ਼ਾਮ ਬਹੁਤ ਰੱਖਿਆ ਇੱਧਰ ਨੂੰ ਹੀ ਸਾਈਡ ਤੇ, ਬਹੁਤ ਚਿਰ ਰੱਖਿਆ ਉਹਦਾ ਇੰਤਜ਼ਾਮ।
ਅੱਛਾ।
ਕੱਦ ਵੱਡ ਬਾਹਲਾ ਤਕੜਾ, ਜਵਾਨ ਵੱਡਾ ਬਾਹਲਾ ਸੀਗਾ।
ਹੂੰ ਹੂੰ। ਅੱਛਾ। ਇਹ ਤੋਂ ਬਾਅਦ ਦਾਰੂ ਪੀਣ ਲੱਗ ਗਿਆ ਤੇ ਮੁੱਕ ਗਿਆ।
ਉਹ ਫਿਰ ਡਾਕਟਰਾਂ ਨੇ ਪਰਹੇਜ਼ ਕਰਿਆ ਹੋਇਆ ਸੀ, ਭਾਈ ਕੋਈ ਨਸ਼ਾ ਨਹੀਂ ਕਰਨਾ ਤਾਂ।
ਅੱਛਾ।
ਨਸ਼ੇ ਨਾਲ ਫਿਰ ਉਹ ਫਿਰ ਹੱਲ ਗਈ ਚੀਜ਼।
ਉਹ ਕਿਵੇਂ ਲਾ ਲਓ ਜੀ ਵੀ ਟਾਈਮ ਪੈ ਗਿਆ ਨਾ। ਉਹ ਨਸ਼ੇ ਪੱਤੇ ਨਾਲ ਜਦੋਂ ਕੋਈ ਆਪਾਂ ਜੀ, ਉਹ ਮੰਨ ਲਾ ਮੈਂ ਹਰਨੀਆਂ ਦਾ ਆਪਰੇਸ਼ਨ ਕਰਾਇਆ ਸੀ, ਮੈਨੂੰ ਡਾਕਟਰ ਕਹਿੰਦਾ ਚਾਚਾ ਤੈਂ ਲੰਗੋਟਾ ਰੱਖਣਾ ਅੱਠੋਂ ਪਹਿਰ। ਲੰਗੋਟ ਦਾ ਭਾਵੇਂ ਦਾ ਬਾਥਰੂਮ ਕਰਨ ਵੇਲੇ ਦਿੱਕਤ ਆਉਂਦੀ ਹੈ ਬੰਦੇ ਬੰਦੇ ਘਰੇ ਦਾ ਆਪਦੇ ਆਪਦੇ ਕੰਮ 'ਚ ਤਾਂ ਚੱਲ ਜਾਂਦਾ, ਐ ਨਹੀਂ ਪਤਾ ਕਹੇ ਜੇ ਥਾਂ 'ਤੇ ਬਾਥਰੂਮ ਕਰਨਾ ਪੈ ਜੇ।
ਆਹੋ। ਹਾਂ ਜੀ। ਹਾਂ। ਸਹੀ ਗੱਲ ਹੈ, ਹਾਂ।
ਹੈਂ, ਉਹ ਕਾਹਦੇ ਵਾਸਤੇ ਦੱਸਦੇ ਆ? ਆਪਣੇ ਭਲੇ ਵਾਸਤੇ ਦੱਸਦੇ ਨਾ।
ਹਾਂ।
ਹੁਣ ਆਪਾਂ ਅਗਲੇ ਤੇ ਪਲਸਤਰ ਕਰ ਦੇਣਾ ਜਾਂ ਮਸਾਲਾ, ਅਗਲੇ ਕਹਿੰਦਾ ਭਈ ਦੋ ਦਿਨ ਪਾਣੀ ਨਹੀਂ ਲਾਉਣਾ ਇੱਥੇ, ਆਹ ਨਾਲੀ 'ਚ ਆਪਾਂ ਮਸਾਲਾ ਲਾਇਆ ਜਾਂ ਅੱਜ ਪਾਣੀ ਨਹੀਂ ਡੋਲਣਾ। ਜੇ ਅਗਲਾ ਤੁਰਤ ਪਾਣੀ ਡੋਲੂ ਫਿਰ ਖੁਰੂਗੀ।
ਉਹ ਤਾਂ ਖੁਰੂਗੀ।
ਹਾਂ, ਆਹ ਚੀਜ਼ ਹੈ।
ਹਾਂ।